ਸ਼੍ਰੋਮਣੀ ਅਕਾਲੀ ਦਲ ਵੱਲੋਂ ਨਵੀਂ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ 28 ਜੁਲਾਈ ਨੂੰ ਮੋਹਾਲੀ ਗਮਾਡਾ ਦਫ਼ਤਰ ਸਾਹਮਣੇ ਧਰਨਾ ਦਿੱਤਾ ਜਾਵੇਗਾ। ਇਸ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਮੀਟਿੰਗ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਪੰਜਾਬ ਡਾਕਟਰ ਦਲਜੀਤ ਚੀਮਾ ਨੇ ਦੱਸਿਆ ਕਿ ਲੈਂਡ ਪੂਲਿੰਗ ਨੀਤੀ ਤਹਿਤ ਪੰਜਾਬ ਸਰਕਾਰ ਵੱਲੋਂ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਦੀ 6000 ਏਕੜ ਤੋਂ ਵੱਧ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਨੀਤੀ ਪੰਜਾਬ ਦੇ ਕਿਸਾਨੀ ਨੂੰ ਬਰਬਾਦ ਕਰਕੇ ਰੱਖ ਦੇਵੇਗੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ 28 ਜੁਲਾਈ ਨੂੰ ਮੋਹਾਲੀ ਵਿੱਚ ਇਸ ਨੀਤੀ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ।
ਅੱਜ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸਕ ਜ਼ਿਲ੍ਹਾ, ਸ਼ਹੀਦਾਂ ਦੀ ਮਹਾਨ ਧਰਤੀ ਹੈ, ਅੱਜ ਇਸ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜ਼ਿਲ੍ਹੇ ਦੀ ਸਾਰੀ ਸਾਡੀ ਜਥੇਬੰਦੀ ਹੈ, ਉਹਦੀ ਵਰਕਰ ਮੀਟਿੰਗ ਹੋਈ। ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਉਹ ਵੀ ਇੱਥੇ ਹਾਜ਼ਰ ਹੋਈ ਹੈ। ਹੁਣ ਵੀ ਮੇਰੇ ਨਾਲ ਸਾਰੇ ਹਾਜ਼ਰ ਨੇ ਔਰ ਜਿੰਨੀ ਕਰੀਮ ਹੈ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ, ਬੜੀ ਚੜ੍ਹਦੀ ਕਲਾ ਦੇ ਨਾਲ ਥੋੜੇ ਸਮੇਂ ਦੇ ਨੋਟਿਸ ਦੇ ਵਿੱਚ ਸਾਰੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਤੇ ਮੈਂ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਸਾਡੀ ਲੀਡਰਸ਼ਿਪ, ਯੂਥ ਦੇ ਪ੍ਰਧਾਨ ਸਾਹਿਬ ਔਰ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਥੋੜੇ ਸਮੇਂ ਤੇ ਬੜੀ ਕਾਮਯਾਬ ਉਹਨਾਂ ਨੇ ਮੀਟਿੰਗ ਕੀਤੀ। ਦੂਜੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਕਿਸਾਨੀ ਦੇ ਵਿੱਚ ਤੇ ਖੇਤ ਮਜ਼ਦੂਰ ਦੇ ਵਿੱਚ ਤਰਾਹ ਤਰਾਹ ਮਚੀ ਹੋਈ। ਇਹ ਮੈਂ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦਾ ਸਾਡੇ ਦੇਸ਼ ਦਾ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਇੱਕ ਸਕੈਂਡਲ ਹੋਇਆ ਔਰ ਐਡੀ ਨੰਗੀ ਚਿੱਟੀ ਤਰੀਕੇ ਦੇ ਨਾਲ ਇਹ ਕਿਸਾਨਾਂ ਦੀ ਜ਼ਮੀਨਾਂ ਖੋਹਣ ਦਾ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਜਦੋਂ ਤੁਸੀਂ ਪਾਲਿਸੀ ਨੂੰ ਪੜ੍ਹਦੇ ਹੋ ਤੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਂਦੇ ਆ ਕਿ ਬਿਨਾਂ ਕਿਸੇ ਪਲੈਨਿੰਗ ਦੇ, ਬਿਨਾਂ ਕਿਸੇ ਮਾਸਟਰ ਪਲਾਨ ਦੇ ਪਹਿਲਾਂ 40,000 ਏਕੜ ਲੈਂਡ ਜਿਹੜੀ ਆ ਅਕਵਾਇਰ ਕਰਨ ਦੀ ਜਿਹੜੀ ਆ ਉਹ ਪਲਾਨ ਬਣੀ ਔਰ ਹੁਣ 25,000 ਉਹਦੇ ਵਿੱਚ ਹੋਰ ਐਡ ਕਰ ਦਿੱਤਾ ਗਿਆ। 65,000 ਏਕੜ ਜ਼ਮੀਨ ਜਿਹੜੀ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਆ ਉਹ ਅਰਬਨ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜੀ ਅਕਵਾਇਰ ਕੀਤੀ।
ਔਰ ਇਸ ਪਾਲਿਸੀ ਦਾ ਕੋਈ ਸਿਰ ਪੈਰ ਨਹੀਂ। ਪਹਿਲੇ ਤੇ ਡਿਮਾਂਡ ਕਿੱਥੋਂ ਆ ਗਈ ਅਚਾਨਕ ਪੰਜਾਬ ਦੇ ਵਿੱਚ ਕਿ ਇਕੱਠਾ ਹੀ 65,000 ਏਕੜ ਜਿਹੜਾ ਤੁਹਾਨੂੰ ਉਹ ਹਾਊਸਿੰਗ ਵਾਸਤੇ ਜਿਹੜਾ ਐਕਵਾਇਰ ਕਰਨਾ ਪਿਆ? ਸਾਡੀ ਐਗਰੀਕਲਚਰ ਸਟੇਟ ਹੈ। ਪਹਿਲੇ ਤਾਂ 65,000 ਉਪਜਾਊ ਏਕੜ ਜ਼ਮੀਨ ਤੁਸੀਂ ਤਬਾਹ ਕਰ ਰਹੇ ਹੋ। ਦੂਜੀ ਗੱਲ ਹੈ ਕਿ ਹਰ ਸਾਲ ਜਿਹੜੀ ਉਸ ਉੱਤੇ ਫਸਲ ਹੁੰਦੀ ਹੈ, ਉਹ ਸਾਡਾ ਹਮੇਸ਼ਾ ਵਾਸਤੇ ਨੁਕਸਾਨ ਹੋ ਗਿਆ ਕਿ ਉਨੀ ਪੈਦਾਵਾਰ ਜਿਹੜੀ ਸਾਡੇ ਸੂਬੇ ਦੀ ਉਹ ਖਤਮ ਹੋ ਗਈ। ਫਿਰ ਉਹਦੇ ਉੱਤੇ ਜਿੰਨਾ ਟੈਕਸ ਆਉਂਦਾ ਸੀ ਸਾਡੀ ਪੈਦਾਵਾਰ ਦੇ ਉੱਤੇ, ਉਹ ਸਰਕਾਰ ਦੇ ਖਜ਼ਾਨੇ ਨੂੰ ਜਾਂਦਾ ਸੀ। ਸਾਡੀ ਮੰਡੀ ਫੀਸ, ਬਾਕੀ ਜਿਹੜੇ ਆੜ੍ਹਤੀਆਂ ਦਾ ਕਾਰੋਬਾਰ ਸੀ, ਜਿਹੜਾ ਮਜ਼ਦੂਰ ਐਡਾ ਵੱਡੀ ਗਿਣਤੀ ਦੇ ਵਿੱਚ ਉਹਦੇ ਨਾਲ ਜੁੜਿਆ ਹੋਇਆ ਸੀ, ਜਿਹੜਾ ਖੇਤ ਮਜ਼ਦੂਰ ਹੈ, ਇਹ ਸਾਰਿਆਂ ਦੀ ਰੋਟੀ ਰੋਜੀ ਜਿਹੜੀ ਹੈ ਇਸ 65,000 ਏਕੜ ਦੇ ਉੱਤੇ ਹਜ਼ਾਰਾਂ ਪਰਿਵਾਰ ਜਿਹੜੇ ਆ, ਜਿਨ੍ਹਾਂ ਦੇ ਹੋਰ ਸਹਾਇਕ ਧੰਦਿਆਂ ਦੇ ਨਾਲ ਵੀ ਜੁੜੇ ਆ, ਉਹ ਸਾਰੇ ਇਸ ਖੇਤੀ ਦੇ ਉੱਤੇ ਆਧਾਰਿਤ ਸੀ, ਜਿਨ੍ਹਾਂ ਦੀ ਰੋਟੀ ਰੋਜੀ ਜਿਹੜੀ ਹੈ ਕਿਸਾਨ ਸਮੇਤ ਹਮੇਸ਼ਾ ਵਾਸਤੇ ਖਤਮ ਹੋ ਗਈ। ਇਹਦਾ ਜਵਾਬ ਕਿਹਦੇ ਕੋਲੇ ਆ? ਇੱਕ ਔਰ ਪੇਪਰ ਫੜ ਲਿਓ। ਇਹਦਾ ਜਵਾਬ ਜਿਹੜਾ ਹੈਗਾ ਨਾ, ਉਹ ਕਿਹਦੇ ਕੋਲੇ ਆ? ਇਸ ਗੱਲ ਦਾ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ। ਪਰ ਹੈਰਾਨੀ ਹੈ ਕਿ ਮੁੱਖ ਮੰਤਰੀ ਸਾਹਿਬ ਰੋਜ਼ ਟੈਲੀਵਿਜ਼ਨ ਤੇ ਆ ਕੇ ਕਹਿੰਦੇ ਆ ਕਿ ਪਾਲਿਸੀ ਬਹੁਤ ਚੰਗੀ ਹੈ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਪਾਲਿਸੀ ਚੰਗੀ ਹੈ ਤੇ ਤੁਹਾਡੇ ਸਮੇਤ ਸਾਰੀ ਕੈਬਨਿਟ ਇਹ ਤੇ ਦਸਤਖਤ ਕਰਨ ਤੋਂ ਕਿਉਂ ਭੱਜ ਗਈ? ਜਿਹੜੀ ਚੀਜ਼ ਚੰਗੀ ਹੁੰਦੀ ਹੈ, ਉਹਦੇ ਤੋਂ ਸਿਹਰਾ ਲੈਂਦੀਆਂ ਸਰਕਾਰਾਂ ਆਪਣੇ ਸਿਰ। ਇੱਕ ਸਕੂਲ ਦੇ ਵਿੱਚ ਟਾਇਲਟ ਦੀ ਰਿਪੇਅਰ ਹੁੰਦੀ ਹੈ, ਤੇ ਉੱਥੇ ਤਾਂ ਮੁੱਖ ਮੰਤਰੀਆਂ ਦੇ, ਮੰਤਰੀਆਂ ਦੇ ਦੂਜੇ ਨਾਂ ਲਿਖੇ ਜਾਂਦੇ ਆ ਤੇ ਇਤਿਹਾਸ ਦੇ ਵਿੱਚ ਆਉਣਾ ਚਾਹੀਦਾ ਵੀ ਇਹਨਾਂ ਨੇ ਟਾਇਲਟ ਦੀ 5000 ਜਿਹੜੀ ਹੈਗੀ ਆ ਉਹ ਰਿਪੇਅਰ ਤੇ ਲਾਇਆ। ਤੇ ਐਡੀ ਵੱਡੀ ਤੁਸੀਂ ਜੇ ਅੱਛੀ ਸਕੀਮ ਪੰਜਾਬ ਨੂੰ ਦੇ ਰਹੇ ਹੋ ਤੇ ਤੁਸੀਂ ਇਹਦੇ ਤੇ ਦਸਤਖਤ ਕਰਨ ਤੋਂ ਕਿਉਂ ਭੱਜ ਰਹੇ ਹੋ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਕਿ ਕੈਬਨਿਟ ਭੱਜ ਰਹੀ ਹੈ, ਉਹਦੇ ਨਾਲ ਮੁੱਖ ਸਕੱਤਰ ਦੇ ਉੱਤੇ ਤੁਸੀਂ ਸਾਰੀ ਜ਼ਿੰਮੇਵਾਰੀ ਪਾ ਰਹੇ ਹੋ ਕਿ ਉੱਥੇ ਜਿਹੜੀ ਜਾ ਰਹੀ ਹੈ। ਇਸ ਕਰਕੇ ਸਰਕਾਰ ਆਪਣੇ ਆਪ ਹੀ ਝੂਠੀ ਪੈ ਰਹੀ। ਤੇ ਕਾਰਨ ਕੀ ਹੈ? ਦਿੱਲੀ ਵਾਲਿਆਂ ਨੇ ਇਹ ਸਕੀਮ ਬਣਾਈ, ਇਹਨਾਂ ਦਾ ਮੈਂ ਸਾਬਤ ਕਰਦਾ ਆ, ਗੁਰੂ ਸਾਹਿਬ ਦੇ ਕੋਲ ਸਾਡੇ ਕੋਲ ਡਾਕੂਮੈਂਟ ਹੈ, ਇਹ ਮੁੱਖ ਮੰਤਰੀ ਸਾਹਿਬ ਨੇ ਜਾਰੀ ਕੀਤਾ। ਦੇਖੋ, ਕਈ ਵਾਰੀ ਜਦੋਂ ਚੋਰ ਚੋਰੀ ਕਰਦਾ ਨਾ, ਤੇ ਕੁਦਰਤ ਬੜੀ ਬੇਅੰਤ ਹੈ, ਇਹੋ ਜਿਹੀ ਕੋਈ ਉਹ ਗਲਤੀ ਛੱਡ ਜਾਂਦਾ ਜਿੱਥੋਂ ਰੰਗੇ ਹੱਥੀਂ ਫੜਿਆ ਜਾਂਦਾ। ਇਹ ਹੁਣ ਪਾਲਿਸੀ ਬਣਾਈ ਹੈ ਇਹਨਾਂ ਨੇ ਲੋਕਾਂ ਨੂੰ ਸੈਟੀਸਫਾਈ ਕਰਨ ਵਾਸਤੇ, 4-5 ਪੇਜ ਦਾ ਇੱਕ ਕਲਰ ਡਾਕੂਮੈਂਟ ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾ ਕੇ ਜਾਰੀ ਕੀਤਾ। ਇਹਦੇ ਵਿੱਚ ਦੱਸ ਰਹੇ ਆ ਕਿ ਇਹਦਾ ਫਾਇਦਾ ਕੀ ਹੋਊਗਾ, ਤਜਰਬਾ ਦੱਸ ਰਹੇ ਆਪਣਾ।
ਇਹ ਕਹਿੰਦੇ ਆ ਕਿ ਜਿਹੜੇ ਹੈਗੇ ਆ ਦਿੱਲੀ ਦਾ ਹਵਾਲਾ ਦੇ ਰਹੇ ਆ ਕਿ 25 ਸ਼ਹਿਰਾਂ ਦੇ ਅਧੀਨ ਮੌਜੂਦਾ ਸਰਕਾਰ ਨੇ ਲੈਂਡ ਪੂਲਿੰਗ ਯੋਜਨਾ ਤਹਿਤ 25,000 ਏਕੜ ਜ਼ਮੀਨ ਪ੍ਰਾਪਤ ਕਰਨ ਦੀ ਯੋਜਨਾ ਬਣਾਈ ਹੈ। ਜੇਕਰ ਅਸੀਂ ਨੋਇਡਾ, ਨੋਇਡਾ ਕਿੱਥੇ ਆ? ਦਿੱਲੀ ਦੇ ਨਾਲ ਪਰਲੇ ਪਾਸੇ, ਯੂਪੀ ਵਾਲੇ ਪਾਸੇ। ਗ੍ਰੇਟਰ ਨੋਇਡਾ, ਉਹ ਵੀ ਦਿੱਲੀ ਦੇ ਆਲੇ ਦੁਆਲੇ, ਅਤੇ ਗੁੜਗਾਉਂ ਵਰਗੇ ਸ਼ਹਿਰਾਂ ਨੂੰ ਵੇਖੀਏ ਤਾਂ ਤਜਰਬਾ ਦੱਸਦਾ ਹੈ। ਇਹਨਾਂ ਦੇ ਡਾਕੂਮੈਂਟ 'ਚ ਲਿਖਿਆ ਤਜਰਬਾ। ਤਜਰਬਾ ਕਿੱਥੇ ਦਾ? ਨੋਇਡਾ ਦਾ, ਗ੍ਰੇਟਰ ਨੋਇਡਾ ਦਾ ਤੇ ਗੁੜਗਾਉਂ ਦਾ। ਇਹ ਪੰਜਾਬ 'ਚ ਹੁੰਦੇ ਜੀ? ਇਹ ਕਿਹੜਾ ਅਫਸਰ ਸੀ ਸਾਡਾ ਜਿਹੜਾ ਲਿਖਦਾ ਪਿਆ ਵੀ ਸਾਡਾ ਤਜਰਬਾ ਦੱਸਦਾ? ਇਹ ਸਾਡਾ ਅਫਸਰ ਹੈ ਕੋਈ ਪੰਜਾਬ ਦਾ, ਕੋਈ ਸਾਡਾ ਮੰਤਰੀ ਹੈ? ਭਗਵੰਤ ਮਾਨ ਜੀ ਦਾ ਪੰਜਾਬ ਦਾ ਤਜਰਬਾ, ਪੰਜਾਬ ਦੀ ਗੱਲ ਕਰ ਸਕਦੇ ਆ, ਧੂਰੀ ਦਾ ਤਜਰਬਾ ਦੱਸ ਸਕਦੇ ਆ, ਸੰਗਰੂਰ ਦਾ ਤਜਰਬਾ ਦੱਸ ਸਕਦੇ ਆ, ਪਟਿਆਲੇ ਦਾ ਤਜਰਬਾ ਦੱਸ ਸਕਦੇ ਆ। ਇਹ ਲਿਖਣ ਵਾਲਾ ਜਿਹੜਾ ਦੱਸ ਰਿਹਾ ਕਿ ਸਾਡਾ ਤਜਰਬਾ ਦੱਸਦਾ, ਤੇ ਸਾਡਾ ਤਜਰਬਾ ਦੱਸਦਾ ਵੀ ਇਹ ਸਕੀਮ ਦਿੱਲੀ ਤੋਂ ਬਣੀ। ਇਹ ਜਿਹੜੀ ਚੋਰ ਮੋਰੀ ਹੈ ਨਾ, ਆਪੇ ਹੀ ਫੜੀ ਗਈ ਕਿ ਤੁਹਾਡਾ ਲਿਖਣ ਵਾਲਾ ਹੀ ਵਿੱਚ ਆਪਣਾ ਨਾਮ ਲਿਖ ਗਿਆ ਕਿ ਮੈਂ ਇਹ ਸਕੀਮ ਜਿਹੜੀ ਹੈ ਦਿੱਲੀ ਬੈਠ ਕੇ ਬਣਾ ਰਿਹਾ, ਇਹ ਪੰਜਾਬ 'ਚ ਲਾਗੂ ਹੋਣੀ ਹੈ। ਇਹ ਕਹਿੰਦੇ ਆ ਕਿ ਗੁੜਗਾਉਂ ਵਰਗੇ ਸ਼ਹਿਰਾਂ ਨੂੰ ਵੇਖੀਏ ਤਾਂ ਤਜਰਬਾ ਦੱਸਦਾ ਹੈ ਕਿ ਜਿੱਥੇ ਜਿੱਥੇ ਅਰਬਨ ਅਸਟੇਟ ਵਾਸਤੇ ਜ਼ਮੀਨਾਂ ਜਿਹੜੀਆਂ ਅਸੀਂ ਐਕਵਾਇਰ ਕੀਤੀਆਂ, ਉੱਥੇ ਜ਼ਮੀਨਾਂ ਦੇ ਰੇਟ ਅਸਮਾਨਾਂ ਨੂੰ ਛੂਹ ਗਏ। ਹੁਣ ਆਹ ਗੱਲ ਬੜੀ ਵਧੀਆ, ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ, ਜਿਹੜੀ ਲੋਕਾਂ ਨੂੰ ਕਹਿੰਦੀ ਮੈਂ ਸਸਤੇ ਤੁਹਾਨੂੰ ਘਰ ਬਣਾ ਕੇ ਦੇਣੇ ਆ, ਅਸੀਂ ਕਰਪਸ਼ਨ ਖਤਮ ਕਰ ਦੇਣੀ, ਅਸੀਂ ਸਾਰਾ ਕੁਝ ਖਤਮ ਕਰ ਦੇਣਾ ਤੇ ਅਸੀਂ ਇਹੋ ਜਿਹੀਆਂ ਪਾਲਿਸੀਆਂ ਲਿਆਵਾਂਗੇ ਕਿ ਤੁਸੀਂ ਜਿਹੜੇ ਆ ਇੰਨਾ ਸੌਖਾ ਕੰਮ ਹੋ ਜੂ ਤੁਹਾਡੀ ਜਿਹੜੀ ਆ, ਤੁਸੀਂ ਆਰਾਮ ਨਾਲ ਸਾਰੇ ਆਪਣੇ ਵਧੀਆ ਘਰ ਬਣਾ ਕੇ ਰਹੋਗੇ। ਤੇ ਪ੍ਰਚਾਰ ਕਰ ਰਹੀ ਆ ਦਿੱਲੀ ਦੇ ਵੱਡੇ ਵੱਡੇ ਪ੍ਰਾਪਰਟੀ ਦੇ ਜਿਹੜੇ ਹੈਗੇ ਆ ਏਜੰਟਾਂ ਦਾ। ਇਹਦਾ ਲਾਲਚ ਤਾਂ ਉਹਨਾਂ ਨੂੰ ਹੁੰਦਾ ਨਾ ਕਿ ਅਸਮਾਨਾਂ ਨੂੰ ਛੂਹ ਜਾਂਦੀਆਂ ਕੀਮਤਾਂ, ਕਿਸਾਨਾਂ ਕੋਲ ਤਾਂ ਤੁਸੀਂ ਜਿਹੜੇ ਭਾਅ ਲੈਣੀ ਹੈ ਤੁਸੀਂ ਹੁਣ ਦੱਸ ਹੀ ਦਿੱਤਾ ਕੀ ਕਰਨਾ। ਤੇ ਕਿਸ ਚੀਜ਼ ਨੂੰ ਅੱਜ ਕੇਜਰੀਵਾਲ ਜਿਹੜੇ ਹੈਗੇ ਆ ਦੇਸ਼ ਦੇ ਵਿੱਚ ਕਿਸ ਚੀਜ਼ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਿਹਾ? ਇਹ ਆ ਅੱਜ ਦਾ ਆਮ ਆਦਮੀ। ਅੱਜ ਦਾ ਆਮ ਆਦਮੀ ਇਸ ਗੱਲ ਦਾ ਸਿਹਰਾ ਲੈ ਰਿਹਾ ਕਿ ਜਿਹੜੇ ਅਸੀਂ ਦਿੱਲੀ ਦੇ ਵਿੱਚ, ਨੋਇਡਾ ਦੇ ਵਿੱਚ, ਗ੍ਰੇਟ ਨੋਇਡਾ ਦੇ ਵਿੱਚ, ਗੁੜਗਾਉਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੇ ਇੰਨੇ ਰੇਟ ਵਧਾਤੇ ਵੀ ਅਸਮਾਨਾਂ ਨੂੰ ਛੂਹਣ ਲੱਗ ਗਏ। ਤੇ ਤਾਂ ਹੀ ਉੱਥੇ ਲੋਕੀ ਕੇਜਰੀਵਾਲ ਸਾਹਿਬ ਪੁਲਾਂ ਥੱਲੇ ਸੌਂਦੇ ਆ ਨਾ। ਇਸੇ ਕਰਕੇ ਲੋਕੀ ਸੜਕਾਂ ਦੇ ਉੱਤੇ ਰਾਤ ਨੂੰ ਸੌਂਦੇ ਆ, ਕਿਉਂਕਿ ਤੁਸੀਂ ਜਿਹੜੇ ਰੀਅਲ ਅਸਟੇਟ ਵਾਲੇ ਲੋਕਾਂ ਨਾਲ ਰਲ ਕੇ ਤੇ ਅਸਮਾਨਾਂ ਤੇ ਰੇਟ ਚੜ੍ਹਾਤੇ।
ਮਤਲਬ ਹੁਣ
ਜੇ ਰੇਟ ਤੁਸੀਂ ਆਮ ਆਦਮੀ ਦਾ ਧਿਆਨ ਰੱਖ ਕੇ ਪਾਲਿਸੀਆਂ ਬਣਾਉਂਦੇ ਤੇ ਫਿਰ ਉਹ ਵਿਚਾਰੇ ਕਿਤੇ ਛੋਟੇ ਮੋਟੇ ਇੱਕ ਕਮਰੇ ਦੇ ਜਿਹੜੇ ਭਾਵੇਂ ਮਕਾਨ ਤੇ ਰਹਿੰਦੇ, ਕਿਸੇ ਨਾ ਕਿਸੇ ਮਕਾਨ ਤੇ ਰਹਿੰਦੇ।
ਝੁੱਗੀਆਂ ਝੌਂਪੜੀਆਂ ਕਿਉਂ ਬਣੀਆਂ ਦਿੱਲੀ 'ਚ 15 ਸਾਲਾਂ 'ਚ ਇੰਨੀਆਂ? ਕਿਉਂਕਿ ਰੇਟ ਤੁਸੀਂ ਆਪ ਮੰਨੀ ਜਾਂਦੇ ਹੋ। ਤੁਸੀਂ ਹੁਣ ਸਾਡੇ ਤੇ ਆਪਣਾ ਤਜਰਬਾ ਲਾਗੂ ਕਰਨਾ ਚਾਹੁੰਦੇ ਹੋ, ਇਹ ਅਸੀਂ ਹੋਣ ਨਹੀਂ ਦੇਣਾ।
ਚੀਮਾ ਸਾਹਿਬ, ਹੁਣ ਅਕਾਲੀ ਦਲ ਵੱਲੋਂ ਕੀ ਰਣਨੀਤੀ ਬਣਾਈ ਗਈ ਹੈ?
ਇਹ ਪਹਿਲਾਂ ਮੈਨੂੰ ਸਾਰੀਆਂ ਗੱਲਾਂ ਦੱਸ ਲੈਣ ਦੇ ਯਾਰ। ਹਾਲੇ ਬੜਾ ਬੜਾ ਬੜਾ- ਬੜਾ ਇਹ ਬੇਟਾ, ਇਹ ਤੇ ਸਾਰੀਆਂ ਚੱਲਣ ਵਾਲੀਆਂ, ਮੈਂ ਕੋਈ ਤੁਹਾਨੂੰ ਉਦੋਂ ਦੀ ਗੱਲ ਤਾਂ ਦੱਸਦਾ ਨਹੀਂ। ਦੂਜੀ ਗੱਲ ਹੈ ਜਿਹੜੀ ਕਿਸਾਨਾਂ ਨੂੰ ਰੋਜ਼ ਕਹੀ ਜਾਂਦੀ ਆ, ਉਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ। ਕਹਿੰਦੇ ਜੀ ਅਸੀਂ ਕਿਸਾਨ ਦੀ ਆਪਣੀ ਇੱਛਾ, ਜੇ ਕੋਈ ਨਹੀਂ ਜ਼ਮੀਨ ਜਿਹੜੀ ਦੇਣੀ ਚਾਹੁੰਦਾ ਤੇ ਅਸੀਂ ਉਹਨੂੰ ਕੁਝ ਨਹੀਂ ਕਹਿਣਾ, ਉਹਦੀ ਮਰਜ਼ੀ ਹੈ, ਇਹੀ ਕਹਿ ਰਹੇ ਸਾਰਾ ਦਿਨ ਟੈਲੀਵਿਜ਼ਨ ਤੇ ਚੱਲਦਾ। ਤੇ ਆਹ ਦੇਖੋ ਹੁਣ ਕੀ ਹੈ, ਜਿਹੜਾ ਨਹੀਂ ਦੇਗਾ ਉਹਨੂੰ ਸਜ਼ਾ ਕੀ ਹੈ, ਉਹ ਮੈਂ ਇੱਕ ਮਿੰਟ 'ਚ ਤੁਹਾਨੂੰ ਦੱਸਣੀ ਹੈ ਕਿ ਆਹ ਇਹਦੇ ਵਿੱਚ ਲਿਖਿਆ, ਇਹਦਾ ਜਿਹੜਾ ਭਗਵੰਤ ਮਾਨ ਜੀ ਦਾ ਡਾਕੂਮੈਂਟ ਜਾਰੀ ਕੀਤਾ, ਇਹ ਕੀ ਕਹਿੰਦਾ ਹੈ ਕਿ ਜਿਹੜਾ ਕਿਸਾਨ ਜਿਹੜੀ ਹੈ ਇਸ ਵਾਸਤੇ ਸਹਿਮਤ ਨਹੀਂ ਹੋਇਆ ਜ਼ਮੀਨ ਦੇਣ ਵਾਸਤੇ, ਉਹਦੀ ਜੇ ਅਗਰ ਉਹ ਚਾਹਵੇ ਕਿ ਆਪਣੀ ਜ਼ਮੀਨ ਦਾ CLU ਕਰਾ ਕੇ ਉੱਥੇ ਕੋਈ ਭਾਵੇਂ ਮੈਰਿਜ ਪੈਲਸ ਖੋਲ੍ਹਣਾ ਚਾਹਵੇ, ਭਾਵੇਂ ਉਹ ਕੋਈ ਉੱਥੇ ਹੋਰ ਕਾਰੋਬਾਰ ਕਰਨਾ ਚਾਹਵੇ, ਭਾਵੇਂ ਕੋਲਡ ਸਟੋਰ ਲਾਉਣਾ ਚਾਹਵੇ, ਭਾਵੇਂ ਕੋਈ ਦੁੱਧ ਦੀ ਡੇਅਰੀ ਦਾ ਵੱਡੀ ਕੋਈ ਪਲਾਂਟ ਲਾਉਣਾ ਚਾਹਵੇ, ਤੇ ਸਾਰੀ ਉਮਰ ਉਹ ਇਹਦਾ CLU ਨਹੀਂ ਕਰਾ ਸਕਦਾ। ਆਹ ਲਿਖਿਆ। ਇਹਦਾ ਮਤਲਬ ਕਿਸਾਨ ਦੀ ਬਾਂਹ ਮਰੋੜਦੇ ਹੋ ਤੇ ਜੇ ਤੂੰ ਦੇਣੀ ਆ ਹੁਣੇ ਦੇ ਦੇ, ਨਹੀਂ ਤੇ ਸਾਰੀ ਉਮਰ ਤੂੰ ਇਹਨੂੰ ਦੁਬਾਰਾ ਵੇਚ ਨਹੀਂ ਸਕਦਾ ਕਿਸੇ ਹੋਰ ਕੰਮ ਵਾਸਤੇ। ਤੇ ਦੱਸੋ ਇਹ ਕਿਸਾਨ ਦੇ ਨਾਲ ਧੱਕਾ ਕਿ ਨਹੀਂ? ਅੱਜ ਜੇ ਕਿਸਾਨ ਚਾਹਵੇ ਤਾਂ ਆਪਣੀ ਜ਼ਮੀਨ ਦਾ CLU ਕਰਾ ਕੇ ਜੋ ਮਰਜ਼ੀ ਉੱਥੇ ਕਰ ਦੇ, ਭਾਵੇਂ ਕਮਰਸ਼ੀਅਲ ਕੰਮ ਕਰ ਲੇ, ਭਾਵੇਂ ਵਪਾਰਕ ਕੰਮ ਕਰ ਲੇ, ਭਾਵੇਂ ਹਸਪਤਾਲ ਖੋਲ੍ਹ ਲੇ, ਭਾਵੇਂ ਹਸਪਤਾਲ ਖੋਲ੍ਹ ਲੇ, ਜੋ ਮਰਜ਼ੀ ਖੋਲ੍ਹ ਲੇ। ਪਰ ਇਹ ਜਿਹੜਾ ਕਹਿ ਰਹੇ ਆ ਨਾ ਕਿਸਾਨ ਨੂੰ ਕੁਝ ਨਹੀਂ ਕਹਿਣਾ, ਇਸੇ ਕਰਕੇ ਮੈਂ ਤੁਹਾਡਾ ਟਾਈਮ ਤਾਂ ਲੈ ਰਿਹਾ, ਪਰ ਇਹ ਕਿਸਾਨੀ ਤੱਕ ਜਾਣ ਵਾਲੀ ਗੱਲ ਹੈ ਕਿ ਬਾਂਹ ਪਹਿਲਾਂ ਮਰੋੜੀ ਹੈ ਕਿਸਾਨੀ ਦੀ। ਇਸ ਕਰਕੇ ਅਸੀਂ ਇਹਦੇ ਖਿਲਾਫ ਜਿਹੜਾ 28 ਨੂੰ ਧਰਨਾ, ਅੱਜ ਇਕੱਲੀ ਇਕੱਲੀ ਗੱਲ ਆਪਣੇ ਸੀਨੀਅਰ ਲੀਡਰਾਂ ਦੇ ਸਾਹਮਣੇ ਵਰਕਰਾਂ ਦੇ ਨਾਲ ਡਿਸਕਸ ਕੀਤੀ ਹੈ, ਹੋਰ ਵੀ ਪਿੰਡਾਂ 'ਚ ਮੀਟਿੰਗਾਂ ਕਰਾਂਗੇ। ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਇਸ ਸੰਘਰਸ਼ ਜਿਹੜਾ ਸਰਕਾਰ ਦੇ ਖਿਲਾਫ ਜਾਰੀ ਰੱਖੇਗਾ।
ਕਿਹੜੇ ਕਿਹੜੇ ਜ਼ਿਲ੍ਹਿਆਂ ਦਾ ਧਰਨਾ ਜੀ?
ਇਹ ਮੇਨ ਸਾਡਾ ਮੋਹਾਲੀ ਹੈ, ਉਹਦੇ ਨਾਲ ਫਤਿਹਗੜ੍ਹ ਸਾਹਿਬ ਤੇ ਰੋਪੜ, ਕਿਉਂਕਿ ਇਹ ਇਲਾਕੇ ਜਿੰਨੇ ਇਹਨਾਂ 'ਚ ਪ੍ਰਭਾਵਿਤ ਨੇ ਕਾਫੀ ਨੇ। ਇਸ ਤੋਂ ਬਾਅਦ ਬਠਿੰਡੇ 4 ਜੁਲਾਈ, ਫਿਰ ਉਸ ਤੋਂ ਅਗਲੇ ਅਸੀਂ ਮੀਟਿੰਗਾਂ ਕਰਕੇ।
ਮੀਟਿੰਗ ਦੀ ਕਿਹੋ ਜਿਹਾ ਰਿਸਪੌਂਸ ਮਿਲਿਆ ਜੀ?
ਇਹ ਦੇਖੋ, ਬਹੁਤ ਚਿੰਤਾ ਲੋਕਾਂ ਦੇ ਵਿੱਚ, ਜਿਹੜੇ ਸਾਡੇ ਸੀਨੀਅਰ ਲੀਡਰ ਵੀ ਹੈ, ਵਰਕਰ ਵੀ ਹੈ ਸਾਰੇ, ਕਿਉਂਕਿ ਉਹ ਜ਼ਮੀਨ ਤੇ ਵਿਚਰਦੇ ਆ। ਪਰ ਅੱਜ ਜਿਹੜੀਆਂ ਗੱਲਾਂ ਉਹਨਾਂ ਨੂੰ ਨਹੀਂ ਪਤਾ ਸੀ, ਅੱਜ ਸੁਣ ਕੇ ਹੈਰਾਨ ਹੋ ਗਏ। ਆਹ ਦੇਖੋ ਨਾ ਜੋ ਕੁਝ ਲਿਖਿਆ ਹੋਇਆ, ਇਹ ਤਾਂ ਸੁਣ ਕੇ ਹੈਰਾਨ ਹੋ ਗਏ ਲੋਕੀ ਵੀ ਆਹ ਕੁਝ ਹੋ ਰਿਹਾ।
ਵਰਕਰਾਂ ਨੇ ਜਿਹੜੀ ਨਾਰਾਜ਼ਗੀ ਜ਼ਾਹਿਰ ਕੀਤੀ ਵੀ ਕੁਛ ਨਾਰਾਜ਼ਗੀ ਵੀ ਪਾਈ ਜਾ ਰਹੀ ਹੈ ਵਰਕਰਾਂ 'ਚ।
ਨਹੀਂ, ਦੇਖੋ, ਇਹ ਪਰਿਵਾਰਕ ਮੀਟਿੰਗ ਹੁੰਦੀ ਹੈ, ਕੋਈ ਇਦਾਂ ਦੀ ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਹੈ, ਪਰ ਬੜੀ ਅੱਛੀ ਗੱਲ ਹੁੰਦੀ ਹੈ ਕਿ ਜੇ ਕੋਈ ਨਿੱਕੀ ਮੋਟੀ ਗੱਲ ਵਰਕਰ ਸਾਨੂੰ ਕਨਵੇ ਕਰਦਾ ਤੇ ਇਹ ਫੀਡਬੈਕ ਹੈ ਸਾਡੇ ਵਾਸਤੇ ਬੜੀ ਪੋਜ਼ਿਟਿਵ।
ਚਰਚਾ ਅਕਾਲੀ ਦਲ ਤੇ ਬੀਜੇਪੀ।
ਕਿਉਂਕਿ ਇਹ ਦੇਖੋ, ਮੀਟਿੰਗਾਂ ਦੇ ਵਿੱਚ ਜੇ ਨਹੀਂ ਦੱਸਦੇ ਗੱਲ ਤਾਂ ਸਗੋਂ ਮਾੜੀ ਗੱਲ ਹੈ।
ਬਾਹਰ ਜਾ ਕੇ ਪਾਰਟੀ ਦੇ ਖਿਲਾਫ ਗੱਲ ਕਰਨੀ ਮਾੜੀ ਹੁੰਦੀ ਹੈ। ਜਿਹੜੀ ਪਰਿਵਾਰਕ ਮਾਹੌਲ 'ਚ ਮੀਟਿੰਗ ਹੋ ਰਹੀ ਆ, ਉੱਥੇ ਜੇ ਕੋਈ ਵਰਕਰ ਗੱਲ ਕਰਦਾ, ਅਸੀਂ ਉਹਦਾ ਧੰਨਵਾਦ ਕਰਦੇ, ਕਿਉਂਕਿ ਬਹੁਤ ਚੰਗੀ ਗੱਲ ਹੁੰਦੀ ਆ। ਗੱਲ ਕੋਈ ਦੱਸੇ ਨਾ ਤੇ ਫਿਰ ਉਹਦੀ ਕਰੈਕਸ਼ਨ ਨਹੀਂ ਹੁੰਦੀ।
ਅਕਾਲੀ ਦਲ ਤੇ ਬੀਜੇਪੀ ਦੀ ਗੱਠਜੋੜ ਦੀ ਗੱਲ ਚੱਲ ਰਹੀ ਹੈ।
ਦੇਖੋ, ਹਾਲੇ ਤਾਂ ਅਸੀਂ ਪਹਿਲਾਂ ਆ ਇਹਨਾਂ ਦਾ ਇਲਾਜ ਕਰ ਲਈਏ। ਇਹ ਜਿਹੜੇ ਵੱਡਾ ਡਾਕਾ ਵੱਜ ਰਿਹਾ ਪੰਜਾਬ 'ਤੇ, ਸਾਰੀ ਫੋਰਸ ਹਾਲੇ ਇਸੇ ਪਾਸੇ ਲਾਈ ਹੈ। ਜਿਹੜਾ ਕੱਲ ਨੂੰ ਅਸੀਂ ਕੀ ਕਰਨਾ, ਉਹ ਸਾਡੀਆਂ ਹੁਣ ਮੀਟਿੰਗਾਂ 29 ਤਰੀਕ ਨੂੰ ਰੱਖੀਆਂ। ਪਹਿਲਾਂ ਜ਼ਿਲ੍ਹੇ ਜਥੇਦਾਰ ਸਾਹਿਬਾਨ ਦੀ ਮੀਟਿੰਗ ਹੈ ਉਸ ਦਿਨ 29 ਤਰੀਕ ਨੂੰ 11 ਵਜੇ, 2 ਵਜੇ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ, 4 ਵਜੇ ਸਾਡੀ ਕੋਰ ਕਮੇਟੀ ਦੀ ਮੀਟਿੰਗ। ਇੱਕੋ ਦਿਨ 'ਚ ਸਾਰੀਆਂ ਜਿਹੜੀਆਂ ਵੱਡੀਆਂ ਸਾਡੀਆਂ ਵੱਖ-ਵੱਖ ਕਮੇਟੀਆਂ ਨੇ, ਉਹਦੀ ਮੀਟਿੰਗ ਹੈ। ਉੱਥੇ ਫਿਰ ਸਾਰੇ ਪੰਜਾਬ ਦੀ ਸਥਿਤੀ, ਸਾਰੇ ਹਾਲਾਤ ਅਸੀਂ ਕਰਾਂਗੇ। ਸਾਡਾ ਹਾਲੇ ਪਹਿਲਾਂ ਆਰਗੇਨਾਈਜੇਸ਼ਨ ਪੂਰੀ ਕਰਨੀ ਤੇ ਆਹ ਜਿਹੜਾ ਵੱਡਾ ਡਾਕਾ, ਇਹਨੂੰ ਰੋਕਣਾ, ਇਹ ਸਾਰਾ ਹਾਲੇ ਸਾਰੀ ਫੋਰਸ ਜਿਹੜੀ ਆ ਉਹ ਇਸ ਪਾਸੇ ਲੱਗੀ।